नहीं दिखाइए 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 फिर क्या हो गया दिखाइए ना क्या है? एक कार्ड है कार्ड मेरा वो क्या है ये क्या है नहीं दिखाइए एक मिनट एक मिनट दिखा तो दीजिए अभी अरे कुछ नहीं होता दिखाओ ये क्या है, है? क्या ये मैं कब का फॉलो कर रहा हूँ आपको दरबार साहब सामने है ये क्या है वो तो कार्ड निकालिए निकालो तो सही मैनेजर साहब आ रहे हैं मैं मैंने फ़ोन कर दिया पहले ही किया वो आ रहे हैं वो निकालो एक बार बचना अगर उसको निकालो बार बार फेंकना हमने हाँ बिल्कुल एक बार दिखाओ एक बार दिखाओ एक बार ही दिखाओ तो सही निकालो मैं कह रहा निकालो तो सही कान भी है क्या देखो ਕਿਆ ਕੀਆ? ਕਿਆ ਕੀਆ ਉਸਕੇ ਸਾਥ ਫੈਂਕਦੀ ਹੈ ਨਾ? ਇਹ ਅੱਛਾ ਬਾਤ ਹੈ ਕਿ ਗਲਤ ਬਾਤ ਹੈ? ਇਹ ਗਲਤ। ਤੋ ਫਿਰ ਕਰ ਨਹੀਂ ਖਾਏਗੇ। ਕਭੀ ਨਹੀਂ ਲੱਗਦੇ। ਅਰੇ ਖਾਤੇ ਹੋਏ ਦਾੰਤ ਤਾਂ ਦੇਖੋ ਆਪਕੇ। ਆਪਕੇ ਦਾੰਤ ਤਾਂ ਦੇਖੋ ਅਭੀ। ਦਾੰਤ ਤਾਂ ਹੈ। ਤੋ ਫਿਰ 15 ਤੂੰ ਵੀ ਖਾਤੇ ਹੋ? ਦਾੰਤ ਦਿਖਾਓ ਆਪਨੇ। ਆ ਦੇਖ ਲਓ ਜੀ ਤੁਸੀਂ ਦਰਬਾਰ ਸਾਹਿਬ ਸਾਹਮਣੇ ਆ। ਤੱਕ ਸ਼੍ਰੀ ਦਾ हरिमंदर साहब पटना साहब मौके से फड़िया मैं तंबाकू खाना अब क्या किया जाए मैनेजर साहब के पास चलेंगे नहीं चलें? आज पहली बार छोड़ दिया जाए। नहीं, खाते तो रोज हो सच जो बताना अपने माता का सुगंध खा के कहो कभी नहीं खाया अब यहाँ पे नहीं, नहीं यहाँ पे नहीं खाया है यहाँ पे हाँ यहाँ पे तो खाया है मैंने हाँ लेकिन यहाँ पे खाते क्या खाते हो क्या खाते हो हु? क्या होता है वो उसको बोलते क्या तम्बाकू क्या होता है बोलो सही हाँ, तम्बाकू तम्बाकू खाते हो ना फिर मैं कब का फॉलो कर रहा हूँ मैं देख रहा था कुछ कुछ गड़बड़ है आपके साथ ये सामने क्या है आगे हो आगे हो पढ़िया होया जी मैं सामने क्या है गुरु गोविंद सिंह जी का प्रकाश स्थान क्या है ये प्रकाश स्थान तो अभी क्या कर रहे थे आप यहाँ पे सामने बैठ के आप तम्बाकू खा रहे थे और सिख धर्म में क्या है तम्बाकू की क्या है मनाही तो क्या करते पकड़े गए आप तम्बाकू खाते पकड़े गए अब क्या किया जाए आपके साथ बोलिए क्या किया जाए ਔਰ پھینک دیا۔ پھینک دیا 2 ਮਿੰਟ ਵਿੱਚ پھینک دیا ਆਪਨੇ। ਸੋ ਸੰਗਤ ਜੀ ਇਹ ਇੱਥੇ ਬਿਹਾਰ ਦੀਆਂ ਘਟਨਾਵਾਂ ਨੇ ਵੈਸਤਾ ਆਪਾਂ ਨੂੰ ਪਤਾ ਹੀ ਆ ਵੀ ਵਿਆਹਾਰੀ ਕਿੱਡੇ ਮਤਲਬ ਇਹ ਜਿਹੜੇ ਪ੍ਰਵਾਸੀ ਨੇ ਕਿੱਡੇ ਗੰਦੇ ਹੁੰਦੇ ਆ ਇਹ। ਸੋ ਇਹ ਇਹਨਾਂ ਨੂੰ ਧਰਮ ਨਾਲ ਆਪਣੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਖਸ਼ੀਰੀ ਦਮਦਵਾ ਸਾਹਿਬ ਐਸ ਵਕਤ ਨੂੰ ਮੌਕੇ ਤੇ ਫੜਿਆ ਬੈ ਇਹ ਤੇ ਹੁਣ ਇਹਦੀ ਬਾਹ ਫੜੀ ਹੋਈ ਹੈ। ਤੇ ਹੁਣ ਇਹ ਆ ਸਾਹਮਣੇ ਦੇਖ ਲਓ ਹੁਣ ਤੁਹਾਡੇ ਸਾਹਮਣੇ। ਕੁਛ ਖਾਣੇ ਹੋ ਨਹੀਂ ਨਹੀਂ ਹੈ ਫਿਰ ਨਾਲ ਤਾਂ ਬੈਠਿਆ ਸੀ ਨਾ ਫਿਰ ਰੋਕ ਸਕਦਾ ਸੀ ਬਸ ਬਾਹਰ ਆ ਤਾ ਤਾਂ ਵੀ ਮਾਨੇ ਨਹੀਂ ਮਾਨਾ ਕਿਉਂ ਇਸਕੇ ਮੈਨੇਜਰ ਕੇ ਪਾਸ ਲੈ ਕੇ ਜਾਣਾ تھا ਰਲਿਆ ਤੂੰ ਵੀ ਬੱਚੀ ਐ ਮੈਨੂੰ ਪਤਾ ਨਹੀਂ ਨਹੀਂ ਰਲਿਆ ਤਾਂ ਬੱਚੀ ਐ ਇਹ ਵੀ ਖਾਤਾ ਹੈ ਗਿਆ ਸੱਚ ਸੱਚ ਬਤਾ ਦੇ ਸੱਚ ਬਤਾ ਦੇ ਨਹੀਂ ਖਾਤਾ ਤਾਂ ਫਿਰ ਇਸਨੇ ਰੋਕਾ ਕਿਉਂ ਨਹੀਂ ਇਹ ਵੀ ਤੂੰ ਤੈਨੂੰ ਢਾੜਾ ਢਾੜਾ ਪ੍ਰਕਾਸ਼ ਤੇਰਾ ਕੀਤਾ ਹੋਇਆ ਸਿੱਖ ਲੱਗਦਾ ਹੈ ਨਾ ਇਹਦਾ ਮਤਲਬ ਫਿਰ ਸਿੱਖਾਂ ਨੂੰ ਬਦਨਾਮ ਕਰਦੇ ਤੁਸੀਂ ਆਪ ਸੱਚ ਰਲ ਕੇ ਕਰਦੇ ਹੋ ਨਾ ਮਨਾ ਕਰ ਜਾਂਦਾ ਤਾਂ ਫਿਰ ਆਪ ਆ ਮੌਕੇ 'ਨੀ ਤਸਵੀਰਾਂ ਨੇ ਜੀ ਤੱਕ ਸ੍ਰੀ ਦਮਦਮਾ ਸਾਹਿਬ ਦੇ ਗਲਿਆਰੇ ਦੇ ਜਿਹੜੇ ਸਾਹਮਣੇ ਰਿਹਾਸ ਜੜੀਆਂ ਉੱਥੇ ਹੈਗੀ ਆ ਉੱਥੇ ਮੈਂ ਉਹਦੇ ਉੱਤੇ ਆ ਮੈਂ ਅਚਾਨਕ ਵੀਡੀਓ ਬਣਾਣ ਆਇਆ ਸੀ ਮੈਨੂੰ ਲੱਗਿਆ ਵੀ 2-4 ਸ਼ਾਟ ਨਾ ਗੁਰਦੁਆਰਾ ਸਾਹਿਬ ਦੇ ਲੈ ਲਾਂ ਇਹ ਤੱਕ ਸ੍ਰੀ ਦਮਦਮਾ ਸਾਹਿਬ ਪੰਨਾ ਸਾਹਿਬ ਹੈ ਤੇ ਨਾਲ ਆ ਲਿਆ ਦੇਖੋ ਮੈਂ ਉਹਦੇ ਗਲਿਆਰੇ ਦੇ ਜੇ ਉਹਦੇ ਛੱਤ ਤੇ ਆ ਇੱਥੇ ਮੌਕੇ ਤੇ ਫੜਿਆ ਇਹ ਇੱਥੇ ਜੁਗਲਬੰਦੀਆਂ ਬੈਠ ਕੇ ਖਰ ਕਰ ਰਹੇ ਸੀਗੇ ਤੇ ਨਾਲ ਰਾੜ ਰੱਖੀ ਹੋਈ ਆ ਉਹ ਤਾਂ ਬਾਹਰ ਹੀ ਪੈਂਦੀ ਨਹੀਂ ਵੈਸੇ ਤੇ ਪਰ ਮੈਂ ਮੌਕੇ ਤੇ ਫੜਿਆ ਹੱਥ ਲਖਾ ਤੇਰੇ ਹੋਰ ਦਿਖਾ ਹੋਰ ਕੀ ਕੁਛ ਹੋਰ ਕੁਛ ਉਹੀ ਤੰਬਾਕੂ ਸੀ ਤੇਰੇ ਕੋਲੇ ਬਸ ਕੀ ਸੀਗਾ ਉਹ ਕੀ ਸੀ ਤੰਬਾਕੂ ਸੀਗਾ ਨਾ ਕੀ ਸੀ ਬੋਲ ਕੇ ਦੱਸ ਕੀ ਸੀਗਾ ਬੋਲ ਅੱਗੇ ਤਾਂ ਨਹੀਂ ਖਾਏਗਾ ਨਹੀਂ ਖਾਏਗਾ ਹੈ ਨਹੀਂ ਖਾਏਗਾ ਉੱਚੀ ਬੋਲ ਸੱਚੇ ਬੰਦੇ ਉਹ ਸਿੰਘ ਜੀ ਮਾਰੇ ਮੈਂ ਕਹਤਾ ਰਿਹਾ ਤਬ ਉਹ ਮਾਨਣੇ ਨੇ ਨਿਆ ਨਿਆ ਆਇਆ ਥਾ ਹੁਣ ਤੱਕ ਕਰਤਾ ਕੀ ਆ ਯਾਂ ਪੇ ਤੂੰ ਜਹਾਂ ਤੇ ਮਾਲੀ ਮੈਂ ਕੰਮ ਕਰਦਾ ਹੈ ਮਾਲੀ ਮੈਂ ਕੰਮ ਕਰਦਾ ਹੈ ਕੀ ਨਾਮ ਹੈ ਕੀ ਨਾਮ ਹੈ ਤੇਰਾ ਮੇਰਾ ਨਾਮ ਸੁਨੀਲ ਹੈ ਇਹ ਨਿਕਾਲ ਆਪਣਾ ਪ੍ਰੂਫ ਨਿਕਾਲ ਇਹ ਦੇਖ ਇਹ ਮੈਂ ਸੁਨਾ ਮੈਂ ਆਇਆ ਬਤਾ ਰਹਾਗਾ ਯਹਾਂ ਨਹੀਂ ਖਾਣੇ ਰੱਖਤਾ ਬਈ ਨਹੀਂ ਨਹੀਂ ਅਜ ਕੱਟ ਪਰੂਫ ਇਹ ਆ ਇਹਦਾ ਪ੍ਰੂਫ ਹੈ ਜੀ ਇਹਦਾ ਜਿਹੜਾ ਇਹਨੂੰ ਇੱਥੋਂ ਦਾ ਦਿੱਤਾ ਹੋਇਆ ਠੀਕ ਹੈ ਤੇ ਉਹ ਤੇਰਾ ਕੋਈ ਆਧਾਰ ਕਾਰਡ ਕੱਢ ਆਧਾਰ ਕਾਰਡ ਸਨ ਨਹੀਂ ਕਿਉਂ ਨਹੀਂ ਆ ਆਧਾਰ ਕਾਰਡ ਇੱਥੇ ਮੰਨਿਆ ਨਹੀਂ ਹੈਗਾ ਹੈਗਾ ਤੇਰੇ ਕੋਲੇ ਦਿਖਾ ਦਾ ਦੇਖ ਜੇ ਮੈਂ ਕੱਟ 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 ਮੈਂ ਕੀ ਕਹੀ ਜਾਂਦਾ ਯਾਰ ਮੈਂ ਮੈਨੇਜਰ ਕੋਲੇ ਲੈ ਕੇ ਜਾਉਂ ਤੇਰੀ ਮੈਂ ਤੋਂ ਤੱਕ ਕਿੰਨੀ ਸਤੀ ਕਰਾਂ ਕੁੱਟਣਗੇ ਬਹੁਤ ਜੀ ਸਰ ਆਧਾਰ ਕਾਰਡ ਨਹੀਂ ਕਿ ਬਹੁਤ ਕੁੱਟਣਗੇ ਮੈਂ ਤੁਹਾਨੂੰ ਦੱਸਾਂ ਮੇਰੇ ਨਾਲ ਦੇ ਆਧਾਰ ਕਾਰਡ ਸਰ ਨਹੀਂ ਲੈ ਲੈ ਕੇ ਆਇਆ ਹਾਂ ਮੈਂ ਯੂਪੀ ਮੇਂ ਰਹਤਾ ਹਾਂ ਫਿਰ ਯੂਪੀ ਦੇ ਫਿਰ ਵੀ ਉਹਨਾਂ ਵਿਆਹ ਇੱਥੇ ਵੀ ਗੰਦ ਪਾਉਣਾ ਆ ਤੂੰ ਯਹਾਂ ਪੇ ਕੰਮ ਕਰਨੇ ਹੈ ਫਿਰ ਗੁਰਦੁਆਰੇ ਦੇ ਵਿੱਚ ਤੰਬਾਕੂ ਕਿਉਂ ਖਾਣਾ ਆਂ ਕਰੀ ਆ ਕਰੀ ਦੰਦ ਕਾ ਆ ਕਰ ਆ ਦੇਖ ਆ ਕੀ ਕਰੀ ਆ ਤੇਰੇ ਤੇ ਜਲੂਸ ਤਾਂ ਦੇਖ ਲੈ ਤੇ ਕੱਟੋ ਕੱਟ ਦੇ ਰ ਘਰ 'ਤੇ ਤਾਂ ਖਾਤੇ تھے ਲੇਕਿਨ ਯਹਾਂ 'ਤੇ ਜਦ ਆਏ ਹੈ ਤਾਂ ਮਸਾਲਾ ਮੋਤਰੀ ਤਾਂ ਪੜੇ ਲਾਵਾ ਕਿ ਐਂ ਛੱਡਦਾ ਤੈਨੂੰ ਨਹੀਂ ਛੋੜ ਦੇਂਗੇ ਨਹੀਂ ਖਾਣਗੇ ਯਹਾਂ 'ਤੇ ਤੇ ਸੋ ਜੀ ਇਧਰੋਂ ਹੁਣ ਮੈਂ ਗੱਲਾਂ-ਗੱਲਾਂ 'ਚ ਬਣਾਤਾ ਬਹੁਤ ਦਿੱਤੀ ਪਰ ਇਹ ਹੁਣ ਕਹਿ ਰਿਹਾ ਵੀ ਮੈਂ ਨਹੀਂ ਖਾਊਂਗਾ ਗੁਰਦੁਆਰੇ ਦੇ ਵਿੱਚ ਤਾਂ ਬਿਲਕੁਲ ਨਾ ਖਾਈ ਨਹੀਂ ਖਾਣਗੇ ਫਿਰ ਤਾ ਤੂੰ ਲੁਕੋ ਰਿਹਾ ਸੀਗਾ ਉਹਨੂੰ ਜੀ ਸਰ 15 ਦਿਨ ਹਮ ਕੋ ਆਏ ਭਏ ਹਨ ਫਿਰ ਦੀ ਹੋ ਰਹੇ ਨੇ ਫਿਰ ਐਡੀ ਜੇ ਤੇਰੇ ਮਤਲਬ ਤੇਰੇ ਗੂੰ ਖਾਣ ਦੀ ਤੇਰੇ ਉਹ ਲੱਗੀ ਸੀ ਨਾ ਤੈਨੂੰ ਬਾਹਰ ਖਾ ਲੈਂਦਾ ਇਹ ਗੁਰਦਵਾਰੇ ਕਿਉਂ ਖਾ ਰਿਹਾ ਸੀ ਤੂੰ ਅੱਬ ਨਹੀਂ ਖਾएंगे ਉਹ ਦੁਬਾਰਾ ਸੋ ਜੀ ਆ ਦੇਖੋ ਸੰਗਤ ਥੱਲੇ ਆ ਪਟਨਾ ਸਾਹਿਬ ਸ੍ਰੀ ਤਖਸਾਲੀ ਦਮਦਮਾ ਸਾਹਿਬ ਦੀ ਇਹ ਤਸਵੀਰਾਂ ਨੇ ਆ ਦੇਖੋ ਸਾਹਮਣੇ ਦੇਖੋ ਤੁਸੀਂ ਇਹ ਗਲਿਆਰ ਆ ਗਲਿਆਰੇ ਦੇ ਜਿਹੜਾ ਵਿੱਚ ਸਰਾਮਾਂ ਬਣੀਆਂ ਹੋਈਆਂ ਨੇ ਉਹਦੇ ਉੱਤੇ ਛੱਤ ਦੇ ਬੈ ਵੀਡੀਓ ਬਣਾਣ ਆਇਆ ਸੀ ਮੌਕੇ ਹੀ ਫੜਿਆ ਗਿਆ ਇਹ ਬਣਾਉਂਦੇ ਬਣਾਉਂਦੇ ਮੈਂ ਵੀਡੀਓ ਬਣਾਉਂਦੇ ਬਣਾਉਂਦੇ ਫੜ ਲਿਆ ਇਹ ਆ ਦੇਖ ਲਓ ਤੁਸੀਂ ਹੁਣ ਇਹ ਹਾਲਾਤ ਨੇ ਸਾਡੇ ਇਹ ਇਨਾਂ ਲੋਕਾਂ ਨੂੰ ਕੋਈ ਮਰਿਆਦਾ ਨਾਲ ਲੈਣਾ ਦੇਣਾ ਨਹੀਂ ਹੈ ਸੋ ਇੱਥੇ ਵੀਡੀਓ ਨੂੰ ਸਮਾਪਤ ਕਰਦਾ ਇਹਨੂੰ ਕਮੈਂਟਾਂ ਬਾਕਸਾਂ ਦੇ ਵਿੱਚ ਜਰੂਰ ਇਹਨੂੰ ਥੋੜਾ ਜਿਹਾ ਪ੍ਰਚਾਰ ਦਿਓ ਤਾਂ ਕਿ ਥੋੜਾ ਇੱਥੇ ਪ੍ਰਬੰਧਕ ਕਮੇਟੀ ਨੂੰ ਵੀ ਅਸੀਂ ਦੱਸਾਂਗੇ ਤੇ ਦੂਜਾ ਜਿਹੜਾ ਹੈਗਾ ਇਹਦੀ ਕੰਪਲੇਨ ਜਰੂਰ ਪਾਉਂਗਾ ਮੈਂ ਧੰਨਵਾਦ